ਦਾ ਟਾਈਮ ਸੀ, ਸੱਤ ਵੱਜ ਕੇ ਗਿਆਰਾਂ ਕੁ ਮਿੰਟ ਦੀ ਘਟਨਾ ਵੀਰੇ ਇਹ। ਮੈਂ ਕੈਮਰੇ 'ਚ ਔਨ ਕੈਮਰਾ ਔਨ ਸੀਗਾ, ਕੈਮਰੇ 'ਚ ਦੇਖ ਰਿਹਾ ਸੀ ਘਰੇ ਬੈਠਾ, ਹਾਂ, ਆਨਲਾਈਨ ਕੈਮਰਾ ਆਪਣਾ, ਤੇ ਉਹਦੇ ਵਿੱਚ ਆਪਣੇ ਬੰਦੇ ਤੋਂ ਕਰਿੰਦੇ ਤੋਂ ਲੈ ਕੇ ਟਰੇਆਂ ਵਾ ਫਰਾਰ ਹੋਏ ਸੀਗੇ ਜੀ।
ਜੀ ਜੀ।
अंडा लेके भाग गया।
ਉਹਨਾਂ ਦਾ ਭੁਲੇਖਾ ਜੀ, ਪਰ ਜਿਹੜੇ ਹਿਸਾਬ ਨਾਲ ਗੱਡੀ ਭਜਾਈ ਜਾਂ ਉਸ ਦੀ ਚਲਾਕੀ ਕੀਤੀ, ਉਸ ਹਿਸਾਬ ਨਾਲ ਤਾਂ ਆਪਾਂ ਥੋੜ੍ਹਾ ਜਿਹਾ ਕਹਿ ਸਕਦੇ ਹਾਂ ਵੀ ਬੰਦਿਆਂ ਦੇ ਮਨ 'ਚ ਸੀਗਾ, video ਵੇਖ ਕੇ ਆਏ ਆ ਵਾਇਰਲ ਕਰਕੇ। ਪਰ ਠੀਕ ਆ, ਚੱਲ ਆ ਕੇ ਫਿਰ ਵੀ ਯਾਰ ਆਪਾਂ ਤਾਂ ਕਹਿੰਦੇ ਆ ਚੱਲ ਬਹੁਤ ਬਹੁਤ ਧੰਨਵਾਦ ਉਹਨਾਂ। ਬਾਕੀ ਸਾਹਿਬ ਚੰਦ ਦਾ ਦੱਸਦੇ ਆ ਉਹ ਵੀ ਅਸੀਂ ਪਹਿਲਾਂ ਸਾਹ ਸਾਹਿਬ ਚੰਦ ਰਹਿੰਦੇ ਸੀਗੇ ਤੇ ਬਾਕੀ ਉਹ ਰਹਿੰਦੇ ਬਠਿੰਡੇ ਆਉਂ ਰਿਹਾਇਸ਼।
ਅੱਛਾ, ਪਿੰਡ ਤਾਂ ਫਿਰ ਤੁਹਾਡੇ ਗੁਆਂਢ ਹੀ ਹੈ।
ਹਾਂ, ਤੇ ਬਾਕੀ ਉਹ ਕਹਿ ਰਹੇ ਸਾਹਿਬ ਚੰਦ ਦੇ ਕਹਿ ਰਹੇ ਸਾਡੇ ਪਿੰਡ ਦੇ ਹੈ ਨਹੀਂ।
ਅੱਛਾ, ਉੱਥੋਂ ਦੇ ਜਿਹੜੇ ਬੰਦੇ ਦਾ ਤੁਹਾਨੂੰ ਕੋਈ ਸੰਪਰਕ ਵਾਲੇ ਹੈਗੇ ਬੰਦੇ ਤੁਹਾਡੇ?
ਹਾਂ ਹਾਂ ਹਾਂ, ਕਹਿ ਰਹੇ, ਫੋਨ ਆ ਰਹੇ ਉਹਨਾਂ ਦੇ ਹੀ ਆ ਕਿ ਸਾਡੇ ਪਿੰਡ ਦੇ ਹੈ ਨਹੀਂ ਕਿ ਇਹ। ਕਿ ਮੈਂ ਕਿਹਾ ਕਿ ਅਸੀਂ ਸਰਪੰਚ ਸਾਹਿਬ ਤੋਂ ਘੁਆ ਦਈਏ, ਮੈਂ ਘੁਆ ਦਿਓ, ਮੈਂ ਕਿਹਾ ਘੁਆ ਦਿਓ, ਆਪਾਂ ਕੋਈ ਚੱਕਰ ਨਹੀਂ, video ਡਿਲੀਟ ਕਰ ਦਿੰਦੇ ਹਾਂ, ਆਪਾਂ ਤਾਂ ਕਿਸੇ ਚੈਨਲ ਨੂੰ ਪਾਈ ਨਹੀਂ ਸੀ ਪਹਿਲਾਂ ਤਾਂ ਹੀ, ਬਾਕੀ ਆਪਣੇ ਪੇਜ ਤੋਂ ਚੱਕ ਕੇ ਹੀ ਪਾਈ ਹੈ ਸਾਰਿਆਂ ਨੇ।
ਸਤਿ ਸ਼੍ਰੀ ਅਕਾਲ ਜੀ, Lok Rah TV ਤੇ ਤੁਹਾਡਾ ਸਵਾਗਤ ਹੈ। ਬੀਤੇ ਕੱਲ੍ਹ ਇੱਕ ਮੁਰਗੀ ਫਾਰਮ ਤੋਂ ਕੁਝ ਬੰਦਿਆਂ ਦੁਆਰਾ ਆਂਡੇ ਲੈ ਕੇ ਜਾਣ ਦੀ ਘਟਨਾ ਸਾਹਮਣੇ ਆਈ ਹੈ। ਵਾਰ-ਵਾਰ ਸੋਸ਼ਲ ਮੀਡੀਆ ਤੇ ਚਰਚਾ ਹੈ ਕਿ ਉਹਨਾਂ ਨੂੰ ਵਾਰ-ਵਾਰ ਆਂਡੇ ਚੋਰ ਦੇ ਨਾਂ ਤੇ ਪੁਕਾਰਿਆ ਜਾ ਰਿਹਾ ਹੈ। ਅੱਜ ਸਾਡੇ ਨਾਲ ਉਸ ਪੋਲਟਰੀ ਫਾਰਮ ਦੇ ਮਾਲਕ ਹਨ, ਅਸੀਂ ਉਹਨਾਂ ਦਾ ਪਹਿਲਾਂ ਤਾਂ ਸਵਾਗਤ ਕਰਦੇ ਹਾਂ Lok Rah TV ਤੇ। ਸਵਾਗਤ ਹੈ ਵੀਰ ਜੀ ਤੁਹਾਡਾ।
ਸਵਾਗਤ ਹੈ ਜੀ ਤੁਹਾਨੂੰ।
ਤੇ ਪਹਿਲਾਂ ਤਾਂ ਤੁਹਾਡਾ ਨਾਮ ਦੱਸੋ ਜੀ, ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਗੁਰਪਾਲ ਹੈ ਜੀ।
ਅੱਛਾ, ਇਹ ਕੱਲ੍ਹ ਕੱਲ੍ਹ ਦੀ ਘਟਨਾ ਜੀ?
ਹਾਂਜੀ, ਕੱਲ੍ਹ ਦੀ ਘਟਨਾ ਜੀ।
ਤੇ ਕੀ ਪੂਰਾ ਪੂਰੀ ਘਟਨਾ ਬਾਰੇ ਦੱਸੋ, ਕੀ ਘਟਨਾ ਵਾਪਰੀ ਹੈ?
ਇਹ ਜੀ ਇੱਥੋਂ ਬਸ ਸੱਤ ਕੁ ਦਾ ਟਾਈਮ ਸੀ, ਸੱਤ ਵੱਜ ਕੇ ਗਿਆਰਾਂ ਕੁ ਮਿੰਟ ਦੀ ਘਟਨਾ ਵੀਰੇ ਇਹ। ਮੈਂ ਕੈਮਰੇ 'ਚ ਔਨ ਕੈਮਰਾ ਔਨ ਸੀਗਾ, ਕੈਮਰੇ 'ਚ ਦੇਖ ਰਿਹਾ ਸੀ ਘਰੇ ਬੈਠਾ, ਹਾਂ, ਆਨਲਾਈਨ ਕੈਮਰਾ ਆਪਣਾ, ਤੇ ਉਹਦੇ ਵਿੱਚ ਆਪਣੇ ਬੰਦੇ ਤੋਂ ਕਰਿੰਦੇ ਤੋਂ ਲੈ ਕੇ ਟਰੇਆਂ ਵਾ ਫਰਾਰ ਹੋਏ ਸੀਗੇ ਜੀ।
ਜੀ ਜੀ।
ਬਾਕੀ ਬਾਅਦ 'ਚ ਉਹ ਬੰਦੇ ਮੰਨ ਵੀ ਗਏ ਸਾਡੇ ਕੋਲ, ਉਹ ਆਖਦੇ ਸਾਡੇ ਤੋਂ ਗਲਤੀ ਨਾਲ ਹੋਈ ਹੈ।
ਅੱਛਾ, ਉਹ ਬੰਦੇ ਜਿਹੜੇ ਤੁਹਾਡੇ ਟਰੇਆਂ ਲੈ ਕੇ ਗਏ ਸੀ, ਉਹ ਬੰਦੇ ਆ ਗਏ ਵਾਪਸ?
ਹਾਂਜੀ, ਆ ਗਏ ਸੀਗੇ ਜੀ, ਉਹ ਸੁਬਾਹ ਹੀ ਆ ਗਏ ਸੀਗੇ ਆਪਣੇ ਕੋਲ।
ਅੱਛਾ, ਜਿਹੜੀ ਘਟਨਾ ਰਾਤ ਦੀ ਆ, ਸਵੇਰੇ ਆ ਗਏ ਤੁਹਾਡੇ ਕੋਲੇ।
ਹਾਂਜੀ ਹਾਂਜੀ, ਹਾਂ, ਸਵੇਰੇ ਆ ਗਏ ਸੀ ਵੀਰੇ।
ਅੱਛਾ, ਕੀ ਕਹਿ ਰਿਹਾ ਉਹਨਾਂ ਦਾ, ਕੀ ਕਹਿਣਾ ਵੀ ਫਿਰ ਤਾਂ ਇਹਦਾ ਮਤਲਬ ਜੋ ਬੰਦੇ ਆਪਸ ਵਿੱਚ ਵਾਪਸ ਆ ਗਏ, ਫਿਰ ਤਾਂ ਇਹਦਾ ਮਤਲਬ ਤਾਂ ਫਿਰ ਕੋਈ ਭੁਲੇਖਾ ਲੱਗ ਸਕਦਾ।
ਹਾਂ, ਪਰ ਕਹਿਣ ਦਾ ਮਤਲਬ ਉਹਨਾਂ ਦਾ ਭੁਲੇਖਾ ਜੀ, ਪਰ ਜਿਹੜੇ ਹਿਸਾਬ ਨਾਲ ਗੱਡੀ ਭਜਾਈ ਜਾਂ ਉਸ ਦੀ ਚਲਾਕੀ ਕੀਤੀ, ਉਸ ਹਿਸਾਬ ਨਾਲ ਤਾਂ ਆਪਾਂ ਥੋੜ੍ਹਾ ਜਿਹਾ ਕਹਿ ਸਕਦੇ ਹਾਂ ਵੀ ਬੰਦਿਆਂ ਦੇ ਮਨ 'ਚ ਸੀਗਾ, video ਵੇਖ ਕੇ ਆਏ ਆ ਵਾਇਰਲ ਕਰਕੇ। ਪਰ ਠੀਕ ਆ, ਚੱਲ ਆ ਕੇ ਫਿਰ ਵੀ ਯਾਰ ਆਪਾਂ ਤਾਂ ਕਹਿੰਦੇ ਆ ਚੱਲ ਬਹੁਤ ਬਹੁਤ ਧੰਨਵਾਦ ਉਹਨਾਂ ਦਾ ਬਾਈ ਯਾਰ, ਉਹਨਾਂ ਦਾ ਵੀ ਹੈ ਨਾ।
ਅੱਛਾ, ਪੈਸੇ ਕਿੰਨੇ ਬਣਦੇ ਸੀ ਤੁਹਾਡੇ ਛੇ ਟਰੇਆਂ ਦੇ?
ਇੱਕੀ ਸੌ ਰੁਪਈਆ ਸੀਗਾ ਵੀਰੇ।
ਤੇ ਪੈਸੇ ਉਹ ਤੁਹਾਡੇ ਦੇ ਗਏ ਆ।
ਹਾਂਜੀ, ਦੇ ਗਈ
ਅੱਛਾ, ਤੇ ਤੁਹਾਨੂੰ ਕਿ- ਕਿਸ ਤਰ੍ਹਾਂ ਲੱਗਦਾ ਹੈ ਵੀ ਉਹਨੇ video ਵਾਇਰਲ ਹੋਣ ਤੋਂ ਬਾਅਦ ਹੀ ਆਏ ਆ ਜਾਂ ਫਿਰ ਕਿ ਉਹਨਾਂ ਦੇ ਮਨ 'ਚ ਅ, ਮ, ਇਹ ਗੱਲ ਆਈ ਹੈ ਕਿ ਵੀ ਸਾਡੇ ਕਿਤੇ ਰਹਿ ਗਏ ਪੈਸੇ, ਦੁਬਾਰਾ ਦੇ ਆਈਏ?
ਬਾਈ। ਬਾਕੀ ਉਹਨਾਂ ਦੇ ਕਹਿਣ ਦੀ ਗੱਲ ਤਾਂ ਆਏ ਆ ਵੀ ਅਸੀਂ video ਨਹੀਂ ਵੇਖੀ ਸੀਗੀ, ਅਸੀਂ ਤਾਂ ਵੈਸੇ ਆਏ ਆ ਹਨਾ।
ਹੂੰ ਹੂੰ।
ਤੇ ਬਾਕੀ ਹੁਣ ਜਿਵੇਂ ਹੁਣ ਕਹਿ ਰਹੇ ਆ ਵੀ ਤ- ਬਾਕੀ ਹੁਣ ਬ- ਜਿਹੜੇ ਹਿਸਾਬ ਨਾਲ ਸਾਨੂੰ ਲੱਗਦਾ ਵੀ video ਵੇਖ ਕੇ ਹੀ ਆਏ ਆ ਉਹ।
ਅੱਛਾ, video ਤਾਂ ਲਗਭਗ ਸਾਰੇ ਪੰਜਾਬ ਨੇ ਦੇਖ ਲਈ, ਉਹ ਤਾਂ ਆਂਡੇ ਚੋਰ ਵਗੈਰਾ ਨਾਂ ਤੇ ਬੜੇ ਅ, ਲੋਕ ਕਮੈਂਟ ਕਰ ਰਹੇ ਆ ਇਸ ਤਰ੍ਹਾਂ ਦੇ।
ਹਾਂ ਹਾਂ ਹਾਂਜੀ ਹਾਂਜੀ ਹਾਂਜੀ।
ਤੇ ਕਿਸ ਤਰ੍ਹਾਂ ਲੱਗਦੇ ਸੀ ਬੰਦੇ ਤੁਹਾਨੂੰ, ਕਿਸ ਤਰ੍ਹਾਂ ਜੈਨੂਅਨ ਲੱਗਦੇ ਸੀਗੇ?
ਵਧੀਆ ਬਾਈ, ਜੈਨੂਅਲ ਯਾਰ। ਬਾਕੀ ਸਾਹਿਬ ਚੰਦ ਦਾ ਦੱਸਦੇ ਆ ਉਹ ਵੀ ਅਸੀਂ ਪਹਿਲਾਂ ਸਾਹ ਸਾਹਿਬ ਚੰਦ ਰਹਿੰਦੇ ਸੀਗੇ ਤੇ ਬਾਕੀ ਉਹ ਰਹਿੰਦੇ ਬਠਿੰਡੇ ਆਉਂ ਰਿਹਾਇਸ਼।
ਅੱਛਾ ਅੱਛਾ, ਪਿੰਡ ਤਾਂ ਫਿਰ ਤੁਹਾਡੇ ਗੁਆਂਢ ਹੀ ਹੈ।
ਹਾਂ, ਤੇ ਬਾਕੀ ਉਹ ਕਹਿ ਰਹੇ ਸਾਹਿਬ ਚੰਦ ਦੇ ਕਹਿ ਰਹੇ ਸਾਡੇ ਪਿੰਡ ਦੇ ਹੈ ਨਹੀਂ।
ਅੱਛਾ, ਉੱਥੋਂ ਦੇ ਜਿਹੜੇ ਬੰਦੇ ਦਾ ਤੁਹਾਨੂੰ ਕੋਈ ਸੰਪਰਕ ਵਾਲੇ ਹੈਗੇ ਬੰਦੇ ਤੁਹਾਡੇ?
ਹਾਂ ਹਾਂ ਹਾਂ, ਕਹਿ ਰਹੇ, ਫੋਨ ਆ ਰਹੇ ਉਹਨਾਂ ਦੇ ਹੀ ਆ ਕਿ ਸਾਡੇ ਪਿੰਡ ਦੇ ਹੈ ਨਹੀਂ ਕਿ ਇਹ।
ਤੇ ਨਹੀਂ, ਤੁਹਾਡੇ ਨਾਲ ਸੰਪਰਕ ਕਿਸ ਤਰ੍ਹਾਂ ਕੀਤਾ ਉਸ ਤੋਂ ਬਾਅਦ, ਘਟਨਾ ਤੋਂ ਬਾਅਦ ਉਹਨਾਂ ਨੇ ਸੰਪਰਕ ਕਿਸ ਤਰ੍ਹਾਂ ਕੀਤਾ ਤੁਹਾਡੇ?
ਪਿੰਡ ਦੇ ਬੰਦੇ ਨਾਲ ਕੀਤਾ ਸੀ ਪਹਿਲਾਂ ਹੀ ਉਹਨਾਂ ਨੇ।
ਅੱਛਾ
ਹਾਂ ਹਾਂ, ਮੈਨੂੰ ਫੋਨ ਆਇਆ ਕਿ ਮੈਂ ਕਿਹਾ ਕਿ ਅਸੀਂ ਸਰਪੰਚ ਸਾਹਿਬ ਤੋਂ ਘਵਾ ਦਈਏ, ਮੈਂ ਘਵਾ ਦਿਓ। ਮੈਂ ਕਿਹਾ ਘਵਾ ਦਿਓ, ਆਪਾਂ ਕੋਈ ਚੱਕਰ ਨਹੀਂ, video ਡਿਲੀਟ ਕਰ ਦਿੰਦੇ ਹਾਂ, ਆਪਾਂ ਤਾਂ ਕਿਸੇ ਚੈਨਲ ਨੂੰ ਪਾਈ ਨਹੀਂ ਸੀ ਪਹਿਲਾਂ ਤਾਂ ਹੀ। ਬਾਕੀ ਆਪਣੇ ਪੇਜ ਤੋਂ ਚੱਕ ਕੇ ਪਾਈ ਹੈ ਸਾਰਿਆਂ ਨੇ।
ਅੱਛਾ ਅੱਛਾ, ਵੱਖ ਵੱਖ ਚੈਨਲਾਂ ਤੁਹਾਡੇ ਪੇਜ ਤੋਂ ਪਾ ਰਹੇ।
ਹਾਂ ਹਾਂ ਹਾਂ, ਪੇਜ ਤੋਂ ਪਾਈ ਹੈ, ਹਾਂ ਹਾਂ।
ਤੇ ਜਿਹੜੇ ਤੁਹਾਡੇ ਪਿੰਡ ਦੇ ਆ, ਕਿ ਉਹਨਾਂ ਨੇ ਫਿਰ ਫਿਰ ਉਹਨਾਂ ਦੀ ਜ਼ਿੰਮੇਵਾਰੀ ਲਈ ਹੈ ਵੀ ਇਸ ਤਰ੍ਹਾਂ ਦੇ ਬੰਦੇ ਹੈ ਨਹੀਂ ਉਹ?
ਹਾਂ ਹਾਂ, ਕਿਹਾ ਜੀ ਉਹਨਾਂ ਨੇ ਵੀ ਕਿਹਾ, ਬਾਕੀ ਵੇਖੇ ਤੋਂ ਵੀ ਲੱਗਦਾ ਸੀਗਾ। ਤੇ ਬਾਕੀ ਵੇਖੋ ਹੀ ਕੀ ਹੈ ਮਨ 'ਚ, ਜਾਂ ਤਾਂ ਕੋਈ ਉਹੀ ਕੁਦਰਤੀ 'ਚ ਚ ਸ਼ਰਾਰਤੀ ਜਾਂ ਮਨ 'ਚ ਹੋ ਗਈ, ਕੋਈ ਲਾਲਚ ਪੈਦਾ ਹੋ ਗਿਆ, ਕੁਝ ਵੀ ਰੱਖ ਲਓ ਜੀ ਹਨਾ ਬੰਦੇ ਦੇ।
ਆਮ ਤੌਰ ਤੇ ਆਪਾਂ ਵੀ ਪੇਮੈਂਟ ਕਰਦੇ ਹਾਂ ਆਨਲਾਈਨ, ਕਈ ਵਾਰ ਪੇਮੈਂਟ ਨਹੀਂ ਹੁੰਦੀ, ਉਹ ਨਾਲ ਦੀ ਨਾਲ ਮੈਸੇਜ ਆ ਜਾਂਦਾ, ਜਾਂ ਆਪਾਂ ਬੰਦੇ ਨੂੰ ਦੱਸ ਦਿੰਦੇ ਆ ਵੀ ਭਾਈ ਹਜੇ ਪੇਮੈਂਟ ਨਹੀਂ ਆਈ।
ਹਾਂ, ਆ ਜਾਂਦਾ।
ਫਿਰ ਇਸ ਤਰ੍ਹਾਂ ਭੱਜਣ ਦਾ ਕਾਰਨ ਕੀ ਬਣਦਾ?
ਕਾਰਨ ਤਾਂ ਇਹੀ ਹੈ ਜੀ, ਬਾ- ਬਾਕੀ ਉਹਨਾਂ ਦੇ ਅੱਗੇ ਵੀ ਸਾਡੇ ਨਾਲ ਦੋ ਤਿੰਨ ਵਾਰੀ ਘਟਨਾ ਹੋਈ ਤੇ ਫਿਰ ਸਾਨੂੰ ਤਾਂ ਐਂ ਲੱਗਿਆ ਵੀ ਯਾਰ ਹਨਾ ਵੀ ਬੰਦੇ ਜਾਣ ਕੇ ਕਰਕੇ ਸਾਡੇ ਨਾਲ ਹਨਾ।
ਅੱਛਾ, ਤੁਹਾਨੂੰ ਕੋਈ ਲੱਗਦਾ ਵੀ ਉਹਨਾਂ ਨੇ ਜਾਣਬੁੱਝ ਕੇ ਕੀਤਾ ਕਿ ਭੁਲੇਖਾ ਲੱਗ ਸਕਦਾ?
ਪਰ ਕਹਿਣ ਦੀ ਗੱਲ ਤਾਂ ਉਹਨਾਂ ਦੀ ਭੁਲੇਖਾ ਜੀ, ਪਰ ਸਾਨੂੰ ਲੱਗਦਾ ਹੁਣ ਜਿਹੜੇ ਹਿਸਾਬ ਨਾਲ ਗੱਡੀ ਭਜਾਈ ਆ, ਆਪਾਂ ਨੂੰ ਸਾਰਿਆਂ ਨੂੰ ਦਿਸ ਰਿਹਾ ਉਹ ਤਾਂ ਹਨਾ
ਅੱਛਾ
ਵੀ ਆ ਭਜਾਈ ਆ, ਕਹਿਣ ਦਾ ਮਤਲਬ। ਬਾਕੀ ਉਹਨਾਂ ਦੇ ਕਹਿਣ ਦੇ ਜਿਹੜੇ ਹਿਸਾਬ ਨਾਲ ਕਹਿੰਦੇ ਆ ਵੀ ਵੀ ਸਾਡੇ ਤੋਂ ਭੁਲੇਖਾ ਲੱਗਿਆ, ਪਰ ਉਹ ਨਾਲ ਦੀ ਨਾਲ ਮੁੜ ਸਕਦੇ ਸੀ ਬੰਦੇ ਯਾਰ। ਉਹਦੀ ਘੰਟੇ ਬਾਅਦ, ਡੇਢ ਡੇਢ ਦੋ ਘੰਟੇ ਬਾਅਦ ਆਏ ਆ ਉਹ, ਫੋਨ ਆਇਆ ਉਹਨਾਂ ਦਾ ਜਦੋਂ video ਵਾਇਰਲ ਹੋਈ ਹੈ।
ਅੱਛਾ, ਇੱਕ ਗੁਰਪਾਲ ਸਿੰਘ ਜੀ, ਆਪਾਂ ਆਮ ਤੌਰ ਤੇ ਚਲੋ ਤੁਹਾਡੇ ਦਾ ਕੈਮਰਾ ਲੱਗਿਆ ਇੱਥੇ, ਕੈਮਰੇ 'ਚ ਆ ਗਏ ਆ ਕਈ ਵਿਚਾਰੇ ਹੁਣ ਅ, ਰੇਹੜੀਆਂ ਫੜੀਆਂ ਵਾਲੇ ਦੁਕਾ- ਆਪਣੇ ਸੜਕ ਕਿਨਾਰੇ ਦੁਕਾਨਾਂ ਲਾਏ, ਕੋਈ ਇਸ ਤਰ੍ਹਾਂ ਦੇ ਉਹਨਾਂ ਨਾਲ ਵੀ ਘਟਨਾ ਵਾਪਰ ਜਾਂਦੀਆਂ, ਉਹਨਾਂ ਨਾਲ ਤਾਂ ਫਿਰ ਕੋਈ video ਵੀ ਨਹੀਂ ਵਾਇਰਲ ਹੁੰਦੀ, ਉਹਨਾਂ ਦਾ ਵਿਚਾਰਿਆਂ ਦੇ ਰਹਿ ਜਾਂਦੇ ਪੈਸੇ।
ਹਾਂਜੀ ਹਾਂਜੀ ਹਾਂ, ਹੁੰਦੇ ਆ ਬਹੁਤ ਆ ਜੀ, ਬਹੁਤ ਤੁਰੇ ਫਿਰਦੇ ਦੁਨੀਆ। ਹੁਣ ਆਪਣੇ ਕੋਲ ਵੀ ਤਿੰਨ ਚਾਰ ਵਾਰੀ ਹੋ ਗਈ ਘਟਨਾ, ਆਪਾਂ ਨੂੰ ਪਤਾ ਹੀ ਆ। ਹੁਣ ਆਪ ਨੂੰ ਹੀ ਚੁਕੰਨੇ ਰਹਿਣਾ ਚਾਹੀਦਾ ਇਹ ਤਾਂ ਬਸ, ਇਹ ਤਾਂ ਕਿਸੇ ਦਾ ਕੋਈ ਹੱਲ ਹੀ ਕੋਈ ਨਹੀਂ ਹੈ ਨਾ ਜੀ।
ਅੱਛਾ ਅੱਛਾ, ਇੱਥੇ ਮੇਨ ਰੋਡ ਤੇ ਹੋਣ ਕਾਰਨ ਤੁਹਾਨੂੰ ਕੋਈ ਘਟਨਾਵਾਂ ਵਾਪਰਦੀਆਂ?
ਹਾਂ ਹਾਂ, ਮੇਨ
ਇਹ ਤੁਸੀਂ ਤੁਸੀਂ ਇੱਥੇ ਨਾਲ ਨਹੀਂ, ਤੁਹਾਡੇ ਮੁਲਾਜ਼ਮ ਹੀ ਹੁੰਦੇ ਇੱਥੇ?
ਹਾਂ, ਮੁਲਾਜ਼ਮ ਹੀ ਹੁੰਦੇ, ਆਪ ਵੀ ਹੁੰਦੇ ਆ ਜੀ ਕਈ ਵਾਰ, ਕਈ ਵਾਰ ਜਾਵੜਾ ਹੀ ਤਾਂ ਨਹੀਂ ਯਾਰ, ਨਹੀਂ ਵੀ ਹੁੰਦੇ, ਘਰੇ ਕੰਮ ਹੁੰਦਾ ਗਾ। ਤੇ ਬਾਕੀ ਹੁਣ ਇੱਥੇ ਕੋਲ ਨਾਕਾ ਹੁਣ ਜਮਾਂ ਆਪਣੇ।
ਅੱਛਾ, ਉਹ ਆਏ ਬਠਿੰਡੇ ਵਾਲੀ ਤਰਫੋਂ ਸੀਗੇ?
ਇੱਧਰੋਂ ਆਏ ਮੁਕਤਸਰ ਵਾਲੇ ਪਾਸੇ ਆਏ ਸੀ ਤੇ ਬਠਿੰਡੇ ਵਾਲੇ ਪਾਸੇ ਗਏ ਸੀ, ਰਾਜਸਥਾਨ ਨੰਬਰ ਸੀ ਗੱਡੀ ਦਾ ਜੀ। ਬਾਕੀ ਸਾਰਾ ਕੁਝ ਮਿਲ ਗਿਆ ਹੁਣ ਤਾਂ ਆਪਾਂ ਨੂੰ ਤਾਂ ਪਤਾ ਹੀ ਹੈ ਹਨਾ।
ਅੱਛਾ, ਸਾ- ਨਹੀਂ ਸਾਹਿਬ ਚੰਦ ਤਾਂ ਫਿਰ ਪਿੱਛੇ ਰਹਿ ਗਏ ਨਾ ਪਿੰਡ,
ਹਾਂ, ਪਿੱਛੇ ਰਹਿ ਗਏ, ਉੱਧਰੋਂ ਹੀ ਆਏ ਕਹਿੰਦੇ ਅਸੀਂ ਸਾਹਿਬ ਚੰਦ ਤੋਂ ਆ ਚੱਲ ਗਏ।
ਦੱਸ ਤੇ ਸਾਹਿਬ ਚੰਦ ਦੇ, ਪਰ ਸਾਹਿਬ ਚੰਦ ਤਾਂ ਫਿਰ ਪਿੱਛੇ ਰਹਿ ਗਏ, ਗਏ ਵੀ ਨਹੀਂ ਸਾਹਿਬ ਚੰਦ ਵਾਲੇ ਪਾਸੇ।
ਹਾਂ, ਉਹ ਤਾਂ ਬਠਿੰਡੇ ਰਹਿੰਦੇ ਆ ਤੇ ਰਿਹਾਇਸ਼ ਆ ਸਾਡੀ ਬਠਿੰਡੇ ਹੀ।
ਅੱਛਾ, ਬਠਿੰਡੇ ਰਿਹਾਇਸ਼ ਹੈ।
ਹਾਂਜੀ ਹਾਂਜੀ।
ਤੇ ਹੁਣ ਤੁਸੀਂ ਸੈਟੀਸਫਾਈ ਹੋ ਉਹਨਾਂ ਤੇ ਵੀ, ਮਤਲਬ ਜਿਹੜੇ ਪੇਮੈਂਟ ਤੁਹਾਡੀ ਦੇਤੀ?
ਹਾਂ ਹਾਂ, ਸਹੀ ਹੈ ਜੀ, ਹੁਣ ਕੋਈ ਚੱਕਰ ਨਹੀਂ ਆਪਾਂ ਨੂੰ ਜੀ। ਚਲੋ ਠੀਕ ਆ, ਜਿਹੜਾ ਕੁਛ ਹੋ ਗਿਆ ਠੀਕ ਆ ਯਾਰ। ਬਾਕੀ ਉਹਨਾਂ ਦੀ ਜਿਹੜੀ video ਚੱਲ ਰਹੀ ਹੈ ਡਿਲੀਟ ਮਾਰੀ ਜਾਵੇ, ਆਪਾਂ ਨੂੰ ਕਹਿੰਦੇ ਹਨਾ, ਚਲ ਕਿਸੇ ਦਾ ਘਰ ਕਿਉਂ ਖਰਾਬ ਹੋਵੇ ਨਾ।
ਅੱਛਾ, ਨਹੀਂ ਤੁਸੀਂ ਫਿਰ ਆਪਦੇ ਪੇਜ ਤੋਂ ਕਰਤੀ video?
ਹਾਂਜੀ, ਆਪਾਂ ਤਾਂ ਕਰਤੀ ਜੀ।
ਇੱਥੇ ਕੁਝ ਪਿੰਡ ਦੇ ਤੁਹਾਡੇ ਵੀ ਖੜੇ ਸੀ ਨੌਜਵਾਨ, ਉਹ ਵੀ ਕਹਿ ਰਹੇ, ਕਹਿੰਦੇ ਵੀ ਤੁਹਾਡੇ ਤੁਹਾਡੇ
ਉਹ ਕਰਵਾਤੀ ਉਹਨਾਂ ਜਿੰਨੇ ਜਾਣਕਾਰ ਸੀ ਆਪਣੇ ਬੇਲੀ ਜਿਹੜੇ ਸੱਜਣ ਮਿੱਤਰ, ਸਾਰਿਆਂ ਤੋਂ ਕਰਵਾਤੀ ਆਪਾਂ ਜਿਹੜੀ।
ਨਹੀਂ ਇੱਥੇ ਕਹਿ ਰਹੇ ਸੀ, ਕਹਿੰਦੇ ਵੀ ਬਰਾੜ ਪੋਲਟਰੀ ਫਾਰਮ ਦੀ ਵੀ ਬੜੀ ਐਡ ਹੋ ਗਈ ਹੈ।
ਉਹ ਬਾਕੀ ਹੁਣ ਤਾਂ ਹੋਣੀ ਆ, ਜਦੋਂ video ਚੱਲ ਗਈ ਹੈ ਨਾ, ਉਹ ਤਾਂ ਫਿਰ ਹੋ ਹੀ ਜਾਂਦੀ ਹੈ। ਪਹਿਲਾਂ ਤਾਂ ਸਾਨੂੰ ਤਾਂ ਕੁਝ ਪਤਾ ਨਹੀਂ, ਅਸੀਂ ਕਿਹੜਾ ਪ੍ਰਮੋਸ਼ਨ ਕਰਨ ਦੇ ਮਾਰਿਆਂ ਨੇ ਕੀਤੀ ਸੀਗੀ।
ਅਸੀਂ ਤਾਂ ਚੋਰ ਹੀ ਫੜਨ ਸਾਨੂੰ ਤਾਂ ਐਂ ਸੀ ਚੋਰ ਫੜਿਆ ਹੀ ਨਹੀਂ ਜਾਣਾ।
ਅੱਛਾ ਅੱਛਾ।
ਹਾਂ।
ਕੈਮਰੇ ਦਾ ਜਾਣੀ ਤੁਹਾਡਾ ਮੁੱਲ ਮੁੜ ਗਿਆ ਕੈਮਰੇ ਦਾ।
ਹਾਂਜੀ ਹਾਂਜੀ ਹਾਂਜੀ।
ਅੱਛਾ, ਹੋਰ ਕੋ- ਇਹਦੇ ਨਾਲ ਤੁਹਾਡੇ ਇੱਥੇ ਪੋਲਟਰੀ ਫਾਰਮ ਦੇ ਵਿੱਚ ਹੋਰ ਕੀ ਕੁਛ ਰੱਖਦੇ ਹੋ? ਇਕੱਲੇ ਆਂਡੇ ਹੀ ਤੁਹਾਡੇ ਵੇਖ ਤੇ?
ਆਂਡੇ ਆ ਜੀ, ਦੇਸੀ ਮੁਰਗੀ ਆ, ਮੁਰਗਾ ਜੀ, ਜੇ ਕਿਸੇ ਨੇ ਲੈਣਾ ਮੁਰਗੀਆਂ ਵੀ ਦਿੰਦੇ ਆ ਜੀ, ਜਿਵੇਂ ਘਰਾਂ 'ਚ ਰੱਖਣ ਨੂੰ ਹਨਾ। ਸਾਰਾ ਕੁਛ ਹੀ ਆਪਣੇ ਕੋਲ, ਬੱਚਾ ਚੂਚਾ ਹੈਚਰੀ ਸਾਰਾ ਕੁਛ ਹੈ।
ਅੱਛਾ, ਜੇ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਕੋਈ ਦੁਕਾਨਦਾਰਾਂ ਨਾਲ, ਤੁਸੀਂ ਕੋਈ ਲੋਕਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ, ਵੀ ਆਪਦਾ ਚੁਕੰਨੇ ਰਹਿਣਾ ਚਾਹੀਦਾ ਜੀ, ਕਿਸੇ ਦੇ ਆਪ ਭਰੋਸਾ ਨਹੀਂ ਕਰਨਾ ਚਾਹੀਦਾ ਜ਼ਿਆਦਾ ਹੁਣ।
ਅੱਛਾ, ਖਰੀਦਦਾਰੀ ਕਰਨ ਵਾਲਿਆਂ ਨੂੰ ਵੀ ਦਿਓਗੇ ਮੈਸੇਜ ਵੀ ਦੁਕਾਨਦਾਰਾਂ ਨਾਲ ਕੋਈ ਇਸ ਤਰ੍ਹਾਂ ਨਾ ਕੀਤਾ ਜਾਵੇ?
ਹਾਂਜੀ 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 ਹਾਂਜੀ।